ਓ ਓ ਹਟ ਜਾ, ਤੈਨੂੰ ਕਿਹਾ ਹਟ ਜਾ ਪਿੱਛੇ।
ਸਰ ਘਰ ਪਾ ਜਾ ਤੈਨੂੰ ਜੈਕਪਾਲ ਵਾਲੇ ਦਾ ਉਹ ਢਾਂਦਾ ਪਿਆ ਜੈਕਪਾਲ।
ਕੀ ਮਾਮਲਾ ਕੀ ਆ?
ਹਾਂਜੀ, ਧੱਕੇ ਨਾਲ ਕਬਜ਼ਾ ਲੈਣ ਆਏ ਨੇ ਸਰ।
ਕੀ ਮਾਮਲਾ ਕੀ ਆ? ਕਿ ਕਿ
ਆਹ ਕਮਰੇ ਢਾਹਤੇ ਨੇ, ਪਹਿਲੇ ਜ਼ਮੀਨ ਤੇ ਅਸੀਂ ਉਹ ਪਹਿਲੀ ਵੀ ਦਾ ਮਿੱਟੀ ਮੋਟੀ ਪਾਤੀ ਨੇ ਧੱਕੇ ਨਾਲ।
ਹੂੰ ਹੂੰ ਇਹ ਜਿਹੜਾ ਰੋਡ ਬਣਿਆ, ਤੁਹਾਨੂੰ ਪੈਸੇ ਨਹੀਂ ਦਿੱਤੇ ਗਏ?
ਹਾਂਜੀ, ਨਹੀਂ ਦਿੱਤੇ ਜੀ ਸਰ।
ਧੱਕੇ ਨਾਲ ਕਬਜ਼ਾ ਹੋ ਰਿਹਾ?
ਹਾਂਜੀ, ਧੱਕੇ ਨਾਲ ਹੋ ਰਿਹਾ। ਪੁਲਿਸ ਪੁਲਿਸ ਮੁਲਾਜ਼ਮ ਲੈ ਕੇ ਆਏ ਨੇ।
ਘਰ ਵੀ ਸਾਡੇ
ਹੂੰ
ਹਾਂਜੀ, ਕਬਜ਼ਾ ਧੱਕੇ ਨਾਲ ਕਰ ਕਰ ਰਹੇ ਨੇ।
ਜ਼ਮੀਨ ਤੁਹਾਡੇ ਨਾਮ ਆ?
ਹਾਂਜੀ,
ਹਾਂਜੀ ਹਾਂਜੀ ਹਾਂ, ਪ੍ਰੀਤਮ ਸਿੰਘ।
ਕੀ ਨਾਮ ਤੁਹਾਡਾ? ਪ੍ਰੀਤਮ ਸਿੰਘ ਜੀ, ਇਹ ਕੀ ਮਾਮਲਾ?
ਇਹ ਪਹਿਲੀ ਦੀ ਧੱਕੇ ਨਾਲ ਸਾਡੇ ਅੱਗੇ ਕਬਜ਼ਾ ਕਰ ਗਏ ਨੇ।
ਹੂੰ ਹੂੰ
ਅਸੀਂ ਅੱਜ ਪੈਸੇ ਪਾਣੇ ਭਰ ਕੇ ਪਾਣੇ ਆ। ਪੈਸੇ ਸਾਡੇ ਤਿੰਨ ਸਾਲ ਹੋ ਗਏ ਨੇ, ਪੈਸੇ ਨਹੀਂ ਪਾਉਂਦੇ ਪਏ। ਤੇ ਹੁਣ ਮਕਾਨਾਂ ਦੇ ਅਰੇ ਪੈਸੇ ਪ- ਪਾ ਤੇ ਫਿਰ ਮਕਾਨਾਂ ਦੇ ਲਵਾਂ ਕਬਜ਼ਾ।
ਜ਼ਮੀਨ ਤੁਹਾਡੇ ਨਾਂ ਹੈ?
ਜ਼ਮੀਨ ਹੈ ਤਿੰਨਾਂ ਦੇ ਨਾਂ ਹੈ, ਮੁੰਡਾ ਦੇ ਨਾਂ ਹੈ ਪ੍ਰੇਮ ਸਿੰਘ, ਸੋਨਾ ਸਿੰਘ, ਪ੍ਰੀਤਮ।
ਅੱਛਾ ਅੱਛਾ, ਕੀ ਰੇਟ ਤੇ ਜ਼ਮੀਨ ਖਰੀਦੀ ਇਹਨਾਂ ਨੇ?
ਮਿੱਟੀ ਵਿਖਾਣੀ ਆ।
ਇਹਨਾਂ ਨੇ ਤਾਂ ਪਤਾ ਨਹੀਂ, ਸਾਨੂੰ ਤਾਂ ਪੈਸੇ ਮਿਲਣਾ ਤਾਂ ਤਾਂ ਹੀ ਪਤਾ ਲੱਗਣਾ ਹੈ।
ਹੂੰ
ਇਕਾਹਠ ਬਾਹਠ ਲੱਖ
ਆਹ ਇੱਕ ਇਹਨਾਂ ਚੈੱਕ ਬਣਾਇਆ ਸਰ, ਇਹ ਸਾਨੂੰ ਨਹੀਂ ਪਤਾ ਵੀ।
ਕਿੱਥੇ ਦਿੱਤਾ, ਕਿੱਥੇ ਨਹੀਂ ਦਿੱਤਾ ਨੇ।
ਅੱਛਾ, ਆ ਜਿਹੜਾ ਤੁਹਾਨੂੰ ਚੈੱਕ ਦਿੱਤਾ,
ਹਾਂਜੀ,
ਦਿੱਤਾ ਬਿਲਕੁਲ ਡੁਪਲੀਕੇਟ ਦਿੱਤਾ
ਇਹ ਸਰ ਡੁਪਲੀਕੇਟ ਹੈ।
ਅੱਛਾ, ਪੈਸੇ ਨਹੀਂ ਮਿਲੇ ਤੁਹਾਨੂੰ?
ਹਾਂਜੀ, ਨਹੀਂ ਪੈਸੇ ਮਿਲੇ,
ਕਿੰਨੇ?
ਇੱਕ ਰੁਪਈਆ ਨਹੀਂ ਮਿਲਣਾ,
ਥੋੜੇ ਬਹੁਤੇ?
ਨਹੀਂ ਇੱਕ ਰੁਪਈਆ ਵੀ ਨਹੀਂ ਮਿਲਾ ਸਰ।
ਨਹੀਂ ਮਿਲਣਾ ਸਾਨੂੰ।
ਅੱਛਾ, ਬਿਨਾਂ ਪੈਸੇ ਦਿੱਤੇ ਇਹ ਕਬਜ਼ਾ ਹੋ ਰਿਹਾ ਸੀਗਾ।
ਹਾਂਜੀ ਹਾਂਜੀ, ਪੈਸੇ ਅਸੀਂ ਪੈਸੇ ਚਾਹੁੰਦੇ ਹਾਂ, ਅਸੀਂ ਕਹਿੰਦੇ ਪੈਸੇ ਪਾਓ ਤੇ ਕਬਜ਼ਾ ਲੈ ਲਓ।
ਅੱਛਾ, ਕੀ ਚਾਹੁੰਦੇ ਹੋ ਤੁਸੀਂ? ਇਹ ਤੁਹਾਨੂੰ ਕੌਣ ਬੰਦਾ, ਕਿਹੜਾ ਫੋਨ ਕਰਕੇ ਆਇਆ, ਕਿਹੜਾ ਮੁਲਾਜ਼ਮ ਫੋਨ ਕਰਕੇ ਆਇਆ?
ਕੋਈ ਵੀ ਨਹੀਂ ਆਇਆ ਸਰ, ਕੋਈ ਵੀ ਨਹੀਂ ਫੋਨ ਕੀਤਾ, ਕਿਸੇ ਵੀ ਨਹੀਂ ਕੀਤਾ ਸਰ।
ਕੋਈ ਸਾਨੂੰ ਨਹੀਂ, ਕੋਈ ਨਾ ਆਇਆ ਸਾਨੂੰ ਸਾਨੂੰ ਤਾਂ
ਆ ਜਿਹੜੀ ਜਗ੍ਹਾ ਖੜੀ ਆ, ਆ ਜਿਹੜੀ ਆ ਸਾਰੀ ਪਈ ਆ, ਖਾਲੀ ਪਈ ਆ, ਇਹ ਇਹ ਇਸ ਦਾ ਰੌਲਾ?
ਹਾਂਜੀ ਹਾਂਜੀ ਹਾਂਜੀ, ਇਹਦਾ ਰੌਲਾ ਹੈ ਜੀ ਆਇਆਂ ਨੂੰ।
ਸਾਰੀ ਦਾ ਸਾਰੀ ਦਾ ਪੈਸਾ
ਅੱਛਾ, ਕਿੰਨੇ ਕਿੰਨੇ ਪੈਸੇ ਕਿੰਨੇ ਤੁਹਾਡੇ?
ਹਾਂਜੀ, ਅਠਾਰਾਂ ਕਨਾਲ ਆਈ ਵਿੱਚ, ਇੱਕ ਕਰੋੜ ਸੈਂਤੀ ਲੱਖ ਰੁਪਈਆ ਪਚਵੰਜਾ ਹਜ਼ਾਰ।
ਅੱਛਾ, ਤੇ ਵਿੱਚੋਂ ਕਿੰਨੇ ਮਿਲ ਗਏ ਤੁਹਾਨੂੰ?
ਇੱਕ ਰੁਪਈਆ ਵੀ ਨਹੀਂ ਮਿਲਾ ਸਰ, ਖੋਟਾ ਪੈਸਾ ਵੀ ਨਹੀਂ ਸਰ, ਪੈਸੇ ਦੇ ਹੀ ਨਹੀਂ ਰਹੇ, ਪਤਾ ਨਹੀਂ ਕੀ ਚੱਕਰ ਹੈ।
ਰੌਲਾ ਕਿਉਂ ਕਿਉਂ ਨਹੀਂ ਪੈਸੇ ਦੇ ਰਹੇ? ਕਿਉਂ ਨਹੀਂ ਦੇ ਰਹੇ? ਕੀ ਕਹਿੰਦੇ ਨੇ? ਮਾਮਲਾ ਕੀ ਆ?
ਲਾਰੇ ਤਿੰਨ ਸਾਲ ਹੋ ਗਏ ਲਾਰਾ ਰੱਖੀ ਖੜੇ ਨੇ,
ਇਹ ਪੈਸੇ ਕੋਰਟ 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 ਚ ਪਾਤੇ ਨੇ, ਅੱਜ ਪਾ ਰਹੇ, ਅੱਜ ਦੇਣੇ,
ਅੱਛਾ, ਕੋਰਟ 'ਚ ਪਾਤੇ।
ਕੋਈ ਨਹੀਂ ਕੋਰਟ 'ਚ ਨਹੀਂ
ਅੱਜ ਪਾ ਰਹੇ, ਪਤਾ
ਅੱਛਾ
ਪਾਏ ਨੇ, ਇਹ ਨਹੀਂ ਪਤਾ ਪਾਏ ਨੇ ਕਿ ਨਹੀਂ ਪਾਏ ਨੇ, ਆਪਾਂ
ਨਹੀਂ ਪਾਏ ਨੇ ਕਿ ਨਹੀਂ ਪਾਏ ਨੇ।
ਡੀਓਆਰ
ਅੱਛਾ
ਨੂੰ ਪਤਾ ਹੀ ਨਹੀਂ ਸਰ।
ਡੀਓਆਰ ਦਸ ਪਰਸੈਂਟ ਭਾਲਦਾ ਸੀ ਵਿੱਚੋਂ ਕਮਿਸ਼ਨ,
ਅੱਛਾ ਅੱਛਾ
ਹਾਂ,
ਆਪਦਾ ਕਮਿਸ਼ਨ ਭਾਲਦਾ ਸੀ ਫਿਰ ਕ- ਹਾਂ, ਡੀਓਆਰ ਆਪ ਭਾਲਦਾ ਸੀ ਕਮਿਸ਼ਨ, ਉਹਦਾ ਨਾਂ ਨਹੀਂ ਸਾਨੂੰ ਪਤਾ ਜੀ ਕਿਸੇ।
ਅੱਛਾ, ਕਮਿਸ਼ਨ ਕੌਣ ਭਾਲਦਾ ਸੀ? ਅੱਛਾ, ਕੀ ਨਾਂ ਉਹਨਾਂ ਦਾ? ਅੱਛਾ, ਉਹ ਕਹਿੰਦਾ ਮੈਨੂੰ ਕਮਿਸ਼ਨ ਦਿਓ, ਮੈਂ ਤਾਂ ਪੈਸੇ ਦਿੰਦਾ।
ਹਾਂਜੀ, ਹਾਂ ਹਾਂ, ਦਸ ਪਰਸੈਂਟ ਆਪ ਭਾਲਦਾ ਸੀ ਉਹ ਪੈਸੇ।
ਅੱਛਾ, ਤੇ ਇਹ ਅੱਜ ਅੱਜ ਕੀ ਵਾਕਿਆ ਹੋਇਆ?
ਹਾਂਜੀ,
ਅਸੀਂ ਲੇਟ ਹੋ ਗਏ ਆ।
ਅੱਜ ਧੱਕੇ ਨਾਲ ਹੀ ਆ ਗਿਆ। ਅਸੀਂ ਤਾਂ ਵੈਸੇ ਹੀ ਇੱਥੇ ਫਿਰਦੇ ਸੀਗੇ ਆਦੀ।
ਅੱਛਾ, ਇਹ ਇਹਨਾਂ ਵਿੱਚੋਂ ਕਿਹੜਾ ਮੁਲਾਜ਼ਮ ਸੀ ਜਿਹੜਾ ਤੁਹਾਨੂੰ ਧੱਕੇ ਮਾਰਦੇ ਜਾਂ ਕੁੱਟਮਾਰ ਕੀਤੀ ਆ?
ਹਾਂਜੀ, ਧੱਕੇ ਮਾਰਦਾ ਸੀ ਉਹ ਉਹ ਸਾਹਿਬ ਸੀਗਾ ਇੱਥੇ, ਉਹ ਵਾਲਾ ਸੀਗਾ ਜੀ।
ਅੱਛਾ,
ਹਾਂਜੀ,
ਆਪਾਂ ਕਰਦੇ ਹਾਂ ਸਰ ਨਾਲ ਗੱਲ, ਮੁਲਾਜ਼ਮਾਂ ਦੇ ਨਾਲ ਕਰਨੇ। ਅਕਸਰ ਮਾਮਲਾ ਕੀ ਹੈ, ਕਿਉਂ ਧੱਕੇ ਮਾਰੇ ਗਏ, ਕਿਉਂ ਕਬਜ਼ਾ ਕੀਤਾ ਗਿਆ, ਬਿਨਾਂ ਪੈਸੇ ਦਿੱਤੇ ਗਿਆ? ਆਜੋ, ਮੈਂ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ, ਬਿਨਾਂ ਪੈਸੇ ਦਿੱਤਾ ਪਹਿਲਾਂ ਆ ਹਟਾ ਦਿੱਤਾ ਗਿਆ। ਇਹਨਾਂ ਦਾ ਕਹਿਣਾ ਕਿ ਸਾਨੂੰ ਪੈਸੇ ਨਹੀਂ ਦਿੱਤੇ ਗਏ, ਪੈਸੇ ਨਹੀਂ ਦਿੱਤੇ ਗਏ। ਹੋਰ ਵੀ ਬਹੁਤ ਰੋਲਾ ਚੱਲ ਰਿਹਾ ਇਸ ਰੋਡ ਦਾ, ਇਸ ਘਟਨਾ ਦਾ। ਪਹਿਲਾਂ ਵੀ ਇਸ ਕਾਫੀ ਖਬਰਾਂ ਅਸੀਂ ਚਲਾਈਆਂ ਨੇ ਇਸ ਰੋਡ ਦੇ ਮਾਮਲੇ ਦੇ ਵਿੱਚ, ਅੱਜ ਵੀ ਉਹੀ ਮਾਮਲਾ ਚੱਲ ਰਿਹਾ।
ਸਰ, ਇਹਨੇ ਕਬਜ਼ਾ ਲੈਣ ਆਏ ਨੇ ਆ ਜੱਗ ਪਾਲ ਵਾਲੇ।
ਅੱਛਾ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਲ ਮੁਲਾਜ਼ਮ ਲਿਆ।
ਆ ਪੜ੍ਹ ਲਓ ਪਹਿਲਾਂ, ਪਹਿਲਾਂ ਪੜ੍ਹ ਲੈਣ ਦਿਓ,
ਕੋਈ ਨਹੀਂ, ਕੀ ਨਾਂ ਤੁਹਾਡਾ?
ਪੜ੍ਹੋ ਪਹਿਲਾਂ, ਪਹਿਲਾਂ ਪੜ੍ਹ ਲਓ ਉਹਨੂੰ ਕੀ ਗਾ
ਪੜ੍ਹ ਲੈਂਦੇ ਹਾਂ ਜੀ ਆਪਾਂ।
ਆਪਾਂ ਨਹੀਂ ਪੜਨਾ,
ਦੇਖੋ ਜੀ, ਆਪਾਂ ਪੜ੍ਹ ਲੈਂਦੇ ਹਾਂ, ਤੁਸੀਂ ਬੋਲੋ ਵੀ ਤੁਹਾਡਾ ਨਾਂ ਕੀ ਆ।
ਸਰ, ਇਹ ਪੜ੍ਹ ਲਓ ਪਹਿਲਾਂ ਕੀ ਲਿਖਿਆ, ਪੈਸੇ ਇੱਥੇ ਇਹਨਾਂ ਦੇ ਕਿੱਥੇ ਆ, ਤੁਸੀਂ ਵੀ ਦੇਖ ਲਓ, ਫਿਰ ਉਹਨਾਂ ਨੂੰ ਦੱਸ ਦਿਓ।
ਸਾਨੂੰ ਨਹੀਂ ਸਰ ਪਤਾ, ਡੁਪਲੀਕੇਟ।
ਇਹ ਕੋਰਟ ਵਿੱਚ ਆ ਪੈਸੇ ਤੁਹਾਡੇ, ਪੜ੍ਹਿਆ ਹੋਇਆ ਮੇਰਾ ਪਹਿਲਾਂ ਪੜ੍ਹਿਆ।
ਕੋਰਟ 'ਚ ਪੜ੍ਹ ਲੈਣਾ।
ਹਾਂ, ਅੱਛਾ, ਇਹ ਕੋਰਟ ਵਿੱਚ ਪੈਸੇ ਤੁਹਾਡੇ ਜਮ੍ਹਾਂ ਕਰਵਾਏ ਹੋਏ ਤੁਹਾਡੇ ਕਹਿਣਾ, ਉਹ ਕਹਿੰਦੇ ਕਿਰਾਏ ਜੇ ਨਹੀਂ ਕਰਵਾਏ।
ਅਸੀਂ ਨਹੀਂ ਜਮ੍ਹਾਂ ਕਰਾਏ, ਅਸੀਂ ਨਹੀਂ ਜਮ੍ਹਾਂ ਕਰਾਏ, ਉਹ ਡੀ ਆਰ ਤਹਿਸੀਲਦਾਰ ਸਾਹਿਬ ਉਹਨਾਂ ਨਾਲ ਗੱਲ ਕਰੋ।
ਅੱਛਾ,
ਹਾਂ, ਅਸੀਂ ਤਾਂ ਕੰਮ ਕਰਨ ਵਾਲੇ, ਤਹਿਸੀਲਦਾਰ ਸਾਹਿਬ ਨਾਲ ਗੱਲ ਕਰੋ।
ਉਹ ਕਹਿੰਦੇ ਆ ਵੀ ਸਾਨੂੰ ਪੈਸੇ ਹੱਥ ਦਸਤੀ ਦੇਣ, ਅਸੀਂ ਜਦੋਂ ਪੈਸੇ ਮੈਂ ਪੜ੍ਹਿਆ ਹੋਇਆ, ਪੜ੍ਹਿਆ ਹੋਇਆ
ਪੜੋ, ਇਹ ਪੜ੍ਹ ਤੇ ਲਓ। ਜਸਵੀਰ ਕੌਰ ਕੋਈ ਹੈਗਾ, ਮੈਂ ਤੁਹਾਨੂੰ ਇਸੇ ਕਰ ਕੱਢਿਆ ਕਿ ਜ- ਨਾਮ ਪੂਰਾ ਪੜ੍ਹ ਲਓ। ਜਸਵੀਰ ਕੌਰ ਕੋਈ ਇਹਨਾਂ ਦੇ ਘਰ ਦੀ ਕੋਈ ਜਨਾਨੀ ਆ, ਪੜ੍ਹ ਲਓ।
ਰੌਲਾ। ਹੂੰ
ਜਸਵੀਰ ਕੌਰ ਕੋਈ ਹੈ ਇਹਨਾਂ ਦੇ ਘਰ ਦੇ, ਉਹਨਾਂ ਨੇ ਉੱਥੇ ਕੋਰਟ 'ਚ ਕੇਸ ਪਾਇਆ ਸੀ, ਜਿਹਦੇ ਵਿੱਚ ਤੇ ਹੁਣ ਸਰਕਾਰੀ ਬੰਦਾ ਤੇ ਜਿੱਥੇ ਰੋਲਾ ਪੈਸਾ ਤੇ ਪਾ ਨਹੀਂ ਸਕਦਾ, ਕਿੱਥੇ ਪੈਸਾ ਪਾਏਗਾ ਤੁਹਾਡੇ ਹਿਸਾਬ ਨਾਲ?
ਜੇ ਸਰਕਾਰੀ
ਇੱਧਰ ਮਾਲਕ ਵੇਖ ਵੀ ਕੌਣ ਕੌਣ ਆ।
ਮਾਲਕ ਅਰੇ ਮੇਰੇ ਨਾਲ ਕੀ ਲੜ ਕੇ ਫਾਇਦਾ, ਮੇਰੇ ਨਾਲ ਕੀ ਲੜ ਕੇ ਫਾਇਦਾ?
ਤੂੰ ਮਾਲਕ ਦੱਸ ਪਹਿਲਾਂ ਕੌਣ ਕੌਣ ਆ ਤੇ ਤੇਰਾ ਮਤਲਬ ਕੀ ਆ? ਮਾਲਕ ਦੱਸ ਨਾ ਪਹਿਲਾਂ ਕੌਣ ਕੌਣ ਇਹਦੇ ਤੇ।
ਉਹ ਕਹਿੰਦੇ ਆ ਵੀ ਜਿਹੜੇ ਜਿਹੜੇ ਜਿਹਦੇ ਕਰਕੇ ਤੁਸੀਂ ਇਹ ਸਾਰਾ ਕੋਰਟ ਦੇ ਵਿੱਚ ਪੈਸੇ ਪਾਏ ਆ, ਉਹਦਾ ਵਿੱਚ ਨਾਂ ਹੀ ਹੈ ਨਹੀਂ, ਉਹਨਾਂ ਉਹਨਾਂ ਦਾ ਨਾਂ ਹੀ ਹੈ ਨਹੀਂ ਵਿੱਚ।
ਅਸੀਂ ਪੈਸੇ ਅਸੀਂ ਪੈਸੇ ਨਹੀਂ ਪਾਉਂਦੇ, ਅਸੀਂ ਪੈਸੇ ਨਹੀਂ ਪਾਉਂਦੇ।
ਹੂੰ ਸਰਕਾਰ ਨੇ ਪਾਈ ਆ।
ਸਰਕਾਰ ਡੀਆਰਓ ਸਾਹਿਬ ਪਾਉਂਦੇ, ਡੀਆਰਓ ਸਾਹਿਬ ਤੋਂ ਉੱਥੇ ਜਾ ਕੇ ਜਲੰਧਰ ਉੱਥੇ ਗੱਲ ਕਰੋ, ਅਸੀਂ ਪੈਸੇ ਪਾਉਣ ਵਾਲੇ ਨਹੀਂ ਆ, ਠੀਕ ਹੈ ਨਾ?
ਹੂੰ
ਅਸੀਂ ਪੈਸੇ ਵਾਲੇ ਹਾਂ, ਅਸੀਂ ਕੋਈ ਧੱਕਾ ਨਹੀਂ ਕਰਨ ਵਾਲੇ,
ਤੁਸੀਂ ਫਿਰ ਧੱਕਾ ਹੀ ਕਰਨ ਵਾਲੇ ਹੋ ਨਾ, ਧੱਕਾ ਹੀ ਕੀਤਾ, ਧੱਕਾ ਹੀ ਕੀਤਾ ਵਾ।
ਮੁਲਾਜ਼ਮ ਲਿਆਂਦੇ ਨੇ ਸਰ, ਮੁਲਾਜ਼ਮ ਲਿਆ ਕੇ ਧੱਕੇ ਨਾਲ ਕਬਜ਼ਾ ਕਰ ਰਹੇ ਨੇ।
ਅਸੀਂ ਕੋਈ ਧੱਕਾ ਨਹੀਂ ਕਰਦੇ ਪਏ, ਕੋਈ ਕਿਸੇ ਨਾਲ ਧੱਕਾ ਨਹੀਂ।
ਇਹ ਇਹਨਾਂ ਦੇ ਇਹਨਾਂ ਦੇ ਫਿਰ ਪੈਸੇ ਦਾ ਹੱਲ ਕੀ ਹੋਊਗਾ?
ਉਹਦਾ ਨਾਮ ਕੀ ਹੈ? ਉਹ ਥਾਣੇਦਾਰ ਦਾ ਪੁੱਛੀ ਨਾਮ ਕੀ ਹੈ।
ਪੈਸਾ ਇਹਨਾਂ ਨੇ ਜਿੱਤਣਾ ਕੇਸ, ਇਹਨਾਂ ਨੂੰ ਮਿਲ ਜਾਣਗੇ, ਇਹਨਾਂ ਨੂੰ ਜਦੋਂ ਪੈਸੇ
ਲੇਡੀਜ਼ ਵੀ ਬਿਠਾਉਂਦੇ ਪਏ ਨੇ।
ਇਹ ਅਕਸਰ ਇਹ ਮਾਮਲਾ ਕਿਵੇਂ ਸੋਲਵ ਹੋਊਗਾ?
ਕਹਿਣ ਕੇਸ ਜਿੱਤ ਜਾਣ ਆਪਣੇ। ਜਿਹੜੇ ਜਿਹੜੇ ਐਵੀਡੈਂਸ ਤੁਸੀਂ ਇੱਥੇ ਦਿਖਾ ਰਹੇ ਹੋ, ਇਹੀ ਐਵੀਡੈਂਸ ਕੋਰਟ 'ਚ ਦਿਖਾਓ, ਪੈਸਾ ਮਿਲ
ਪੈਸੇ ਬਹੁਤ ਨੇ।
ਉਹ ਸਰ ਉਦੋਂ ਵੀ ਧੱਕੇ ਨਾਲ ਧੱਕੇ ਨਾਲ ਕਬਜ਼ਾ
ਜਾਏਗਾ।
ਉਹ ਕਹਿੰਦੇ ਅਸੀਂ ਅਸੀਂ ਕਬਜ਼ਾ ਇਹ ਜ਼ਮੀਨ ਦਾ ਦਿੱਤਾ, ਸਾਨੂੰ ਪੈਸੇ ਇੱਥੇ ਹੀ ਦਿੱਤੇ ਜਾਣ, ਅਸੀਂ ਕੋਰਟ 'ਚ ਜਾਂ
ਕਰਨ ਆਏ ਨੇ
ਤੁਹਾਡੇ ਹਿਸਾਬ ਨਾਲ ਦਿੱਤੇ ਜਾ ਸਕਦੇ ਆ
ਦਿੱਤੇ ਨਹੀਂ ਜਾ ਸਕਦੇ ਕਿਉਂਕਿ ਜਿਹੜੇ
ਫਿਰ ਯਾਰ ਮੈਂ ਪੁੱਛ।
ਕੀ ਨਾਂ ਤੁਹਾਡਾ ਜੀ? ਸਤਿ ਸ੍ਰੀ ਅਕਾਲ ਜੀ। ਕੀ ਨਾਮ ਆਪਣਾ?
ਸੁਸ਼ੀਲ ਕੁਮਾਰ। ਸੁਸ਼ੀਲ ਕੁਮਾਰ।
ਇਹ ਕੀ ਮਾਮਲਾ ਕੀ ਆ ਜੀ?
ਮਾਮਲਾ ਕੀ, ਇਹਨਾਂ ਦਾ ਖੁਦ ਦਾ ਹੈਗਾ ਆਪਣਾ ਫੈਮਿਲੀ ਡਿਸਪਿਊਟ ਆ, ਪੈਸੇ ਕੋਰਟ 'ਚ ਪਏ ਆ, ਪੈਸੇ ਉਹਨੂੰ ਕੋਰਟ ਦੇ ਥਰੂ ਮਿਲਨੇ ਆ, ਧੱਕੇ ਨਾਲ ਕਬਜ਼ਾ ਕਰਕੇ ਬੈਠੇ ਹੋਏ ਆ।
ਇਹਨਾਂ ਦਾ ਕਹਿਣਾ ਕਿ ਜਿਹੜਾ ਜਿਹਦੇ ਨੇ ਸਾਡੇ ਤੇ ਕੇਸ ਲਾਇਆ ਉਹਦਾ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂਗਾ।
ਉਹ ਜਾ ਕੇ ਜਾ ਕੇ ਡੀਐਸਪੀ ਆਪਣੇ ਡੀਸੀ ਸਾਹਿਬ ਨਾਲ ਗੱਲ ਕਰਨ, ਜਾ ਕੇ ਕੋਰਟ ਨਾਲ ਗੱਲ ਕਰਨ, ਫਿਰ ਕੋਰਟ 'ਚ ਕੇਸ ਲੱਗਾ, ਜੋ ਜਾ ਕੇ ਕੋਰਟ ਜਾ ਕੇ ਸਬੂਤ ਪੇਸ਼ ਕਰਨਾ। ਇੱਥੇ ਫਾਲਤੂ ਥਾਂ ਨੂੰ ਰੋਕ ਕੇ ਬੈਠੇ ਆ, ਉਹਦਾ ਕੀ ਮਤਲਬ? ਨੈਸ਼ਨਲ ਹਾਈਵੇ ਦਾ ਕੰਮ ਬੰਦ ਨਹੀਂ ਕਰਾ ਸਕਦੇ ਜਦ ਜੋ ਵੀ
ਹੂੰ
ਸਰ। ਕੋਈ ਨੋਟਿਸ ਨਹੀਂ ਇਹਨਾਂ ਕੱਲਾ, ਕੋਈ ਨੋਟਿਸ ਨਹੀਂ ਕੱਲਾ, ਧੱਕੇ ਨਾਲ ਕਬਜ਼ਾ ਕਰਨ ਆਏ ਨੇ,
ਡਿਸਪਿਊਟ ਹੈਗਾ। ਨਹੀਂ, ਨੋਟਿਸ ਕੋਈ ਨਹੀਂ ਹੋਣਾ।
ਇੱਕ ਮਿੰਟ, ਗੱਲ ਗੱਲ ਸੁਣ ਲਓ।
ਕੋਈ ਨੋਟਿਸ ਨਹੀਂ ਕੱਲਾ।
ਤੁਸੀਂ ਜਾਓ ਕੋਰਟ ਦੇ ਵਿੱਚ ਜਾਓ, ਕੋਰਟ 'ਚ ਕੇਸ ਲੱਗਾ ਹੋਇਆ, ਜੱਜ ਸਾਹਿਬ ਬੈਠੇ ਆ, ਡੀਸੀ ਸਾਹਿਬ ਬੈਠੇ ਆ, ਜਾ ਕੇ ਉਹਨਾਂ ਨੂੰ ਫਰਿਆਦ ਕਰੋ ਜੋ ਵੀ ਕਰਨੀ ਆ। ਇੱਥੇ ਕਦੇ ਕੰਮ ਨਹੀਂ ਕਰਨ ਦੇਣਾ ਜੀ।
ਇੱਥੇ ਦੋਨੋਂ
ਜਦੋਂ ਸਰ
ਠੀਕ ਹੈ, ਇੱਥੇ ਡਿਊਟੀ ਇੱਕ ਇੱਕ ਮਿੰਟ, ਜੋ ਡਿਊਟੀ ਮੈਜਿਸਟ੍ਰੇਟ ਡਿਊਟੀ ਮੈਜਿਸਟ੍ਰੇਟ ਇਹ ਅਸੀਂ ਇੱਥੇ ਆਏ ਆ, ਡੀਸੀ ਸਾਹਿਬ ਦੇ ਆਦੇਸ਼ ਨਾਲ ਆਏ ਆ।
ਉਹਨਾਂ ਚਿਰ ਕੰਮ ਨਹੀਂ ਕਰਨ ਦੇਣਾ ਅਸੀਂ। ਬਿਲਕੁਲ ਨਹੀਂ, ਕਬਜ਼ਾ ਕਬਜ਼ਾ ਨਹੀਂ ਅਸੀਂ ਕਰਨ ਦੇਣਾ, ਅਸੀਂ ਧਰਨਾ ਲਗਾਵਾਂਗੇ।
ਇੱਥੇ ਡਿਊਟੀ ਮੈਜਿਸਟ੍ਰੇਟ ਲੱਗੇ ਹੋਏ ਆ, ਉਹਨਾਂ ਦੀ ਮਰਜ਼ੀ ਨਾਲ ਹੋ ਰਿਹਾ ਸਭ ਕੁਝ ਜੋ ਵੀ ਹੋਣਾ ਵਾ। ਇਹ ਬੰਦੇ ਗਲਤ ਬੈਠੇ ਹੋਏ ਧੱਕੇ ਨਾਲ ਕਬਜ਼ਾ ਕਰਕੇ।
ਇਹਨਾਂ ਪਹਿਲਾਂ ਇਹ ਵੀ ਕਿਹਾ ਸੀ, ਇਹਨਾਂ ਕਿਹਾ ਸੀ ਅਸੀਂ ਪੈਸੇ ਪਾਉਣੇ ਆ ਤੇ ਤੁਸੀਂ ਇੱਕ ਪੈਸੇ ਮਿੱਟੀ ਪਵਾਉਣ ਦਿਓ। ਇਹਨਾਂ ਕਿਹਾ ਸੀ, ਉੱਥੇ ਬੰਦੇ ਬਿਠਾਏ ਸੀ ਨਾ, ਪੈਸੇ ਨਹੀਂ ਪਾਏ। ਇਹਨਾਂ ਦਲਾਸਾ ਦੇ ਕੇ ਮਿੱਟੀ ਪਾ ਲਈ ਸੀ, ਧੱਕੇ ਨਾਲ ਪਾ ਲਈ ਸੀ।
ਧੱਕੇ ਨਾਲ ਮਿੱਟੀ ਧੱਕੇ ਨਾਲ ਪਾ ਗਏ ਨੇ ਦਲਾਸਾ ਦੇ ਕੇ।
ਇਹ ਮੁਲਾਜ਼ਮਾਂ ਦੇ ਡੀਓ ਆਇਆ ਸੀ ਆਪ ਖੁਦ ਇੱਥੇ, ਕਹਿੰਦਾ ਮੈਂ ਪੈਸੇ ਦੇਣਾ ਤੁਹਾਡੇ।
ਨਹੀਂ, ਪੈਸੇ ਮਿੱਟੀ ਪਾਉਣ ਦੇ ਕਾਹਦੇ ਮਿੱਟੀ?
ਸਰ, ਤੁਹਾਡੇ ਕੋਲ ਹੈ ਕੋਈ ਤਕਾਰ?
ਸਾਡੇ ਕੰਮ ਤੇ ਉੱਥੇ ਬੈਠੇ ਤੁਸੀਂ ਬੱਤੀ ਜਨਾਨੀਆਂ ਇੱਥੇ ਹੈਗੀਆਂ ਸੀ।
ਪੈਸੇ ਸਾਨੂੰ ਮਿਲੇ ਨਹੀਂ, ਤਕਾਰ ਹੈਗਾ ਤੁਹਾਡੇ ਕੋਲ ਕਬਜ਼ਾ ਲੈਣ ਦਾ?
ਤੁਸੀਂ ਜਾ ਕੇ ਡੀਸੀ ਸਾਹਿਬ ਕੋ ਜਾਓ ਯਾਰ, ਡੀਸੀ ਸਾਹਿਬ ਜਾਓ, ਐਸਡੀਐਮ ਸਾਹਿਬ ਕੋ ਜਾਓ, ਗੱਲ ਕਰੋ ਜਾ ਕੇ, ਤੁਹਾਨੂੰ ਕੋਈ ਰੋਕਦਾ ਪਿਆ?
ਸਾਡੇ ਬੱਚੇ ਰਲਾ ਰਹੇ ਨੇ, ਸਾਡੇ ਬੱਚੇ ਰਲਾ ਰਹੇ ਨੇ ਸਾਰੇ ਹੀ ਰਲੇ ਹੋਏ ਨੇ ਮੁਲਾਜ਼ਮ ਸਭ ਕੁਝ।
ਡੀਸੀ ਸਾਹਿਬ, ਐਸਡੀਐਮ ਸਾਹਿਬ ਬੈਠੇ ਆ, ਮੁਲਾਜ਼ਮ ਰਲੇ।
ਸਰ ਜਿਹੜਾ ਜਿਹੜੇ ਜਿਹੜੇ ਜਿਹੜਾ
ਇਹ ਗਲਤ ਗੱਲ ਨਾ ਕਰ ਬੀਬੀ, ਇਦਾਂ ਗਲਤ ਗੱਲ ਨਹੀਂ ਕਰੀ ਹੁੰਦੀ।
ਗਲਤ ਫਿਰ ਧੱਕੇ ਨਾਲ ਕਿਉਂ ਬਿਠਾਉਂਦੇ ਨੇ ਵਿੱਚ ਗੱਡੀਆਂ ਦੇ?
ਜਿਹੜਾ ਕੇਸ ਕਰਿਆ ਸਰ, ਸਰ ਜਿਹੜਾ ਕੇਸ ਕੀਤਾ ਜਿਸ ਲੇਡੀਜ਼ ਨੇ ਕੀਤਾ ਹੋਇਆ, ਉਹਦਾ ਰਜਿਸਟਰੀ ਵਿੱਚ ਨਾਮ ਹੈਗਾ?
ਹਾਂ,
ਹਾਂ, ਪੁੱਛਣ
ਉਹ ਤੁਸੀਂ ਜਾ ਕੇ ਡੀਸੀ ਸਾਹਿਬ ਨੂੰ ਪੁੱਛੋ
ਨਹੀਂ,
ਇਹ ਐ ਨਾ
ਜਾਂ ਜਾਂ ਜੱਜ ਨੂੰ।
ਫਿਰ ਜਿਸ ਤੱਕ ਜਿਸ ਵਿਅਕਤੀ ਦਾ ਨਾਮ ਹੀ ਹੈ ਨਹੀਂ,
ਅਸੀਂ
ਤੁਸੀਂ ਤੇ ਹਿਸਾਬ ਨਾਲ ਆਏ
ਜਿਸ
ਅਸੀਂ ਆਏ ਅਸੀਂ
ਜੇ।
ਵਿਅਕਤੀ ਦਾ ਨਾਮ ਹੀ ਹੈ ਨਹੀਂ, ਉਹ ਉਹ ਉਹਦੇ ਉਹਨੇ ਕੇਸ ਕਰਤਾ।
ਅਸੀਂ ਐਸਡੀਐਮ ਸਾਹਿਬ ਦੇ ਆਦੇਸ਼ ਨਾਲ ਆਏ ਆ।
ਹੂੰ
ਤੁਸੀਂ ਸਵੇਰੇ ਐਸਡੀਐਮ ਸਾਹਿਬ ਕੋ ਆ ਜਾਓ, ਆ ਕੇ ਉੱਥੇ ਤੁਸੀਂ ਵੀ ਨਾਲ ਪਹੁੰਚ ਜਾਓ।
ਹੂੰ
ਤੁਹਾਡਾ ਕੀ ਸ਼ੁਭ ਨਾਮ ਹੈਗਾ ਜੀ?
ਸੋਨਾ ਰਾਏ ਹੈ।
ਸੋਨਲ ਰਾਏ ਜੀ, ਤੁਸੀਂ ਵੀ ਸਵੇਰੇ ਆ ਜਾਓ ਉੱਥੇ ਨਾਲ ਹੀ ਐਸਡੀਐਮ ਸਾਹਿਬ ਦੇ ਕੋਲ, ਨਹੀਂ ਸਵੇਰੇ ਇੱਥੇ ਆ ਕੇ ਅਸੀਂ ਆਣੇ ਦੁਬਾਰਾ। ਔਰ ਸਾਰੇ ਸਵੇਰੇ ਸਵੇਰੇ ਐਸਡੀਐਮ ਸਾਹਿਬ ਵੀ ਆਉਣਗੇ, ਸਾਰੇ ਆਉਣਗੇ। ਜਿਹੜਾ ਜ਼ਮੀਨ ਹੈ, ਸਰਕਾਰੀ ਜ਼ਮੀਨ ਹੈ, ਇਹਦਾ ਕਬਜ਼ਾ ਤੇ ਲੈਣਾ ਲੈਣਾ ਉਹ ਨਹੀਂ, ਉਹ ਪੈਸੇ ਨਹੀਂ ਮਿਲੇ, ਬਟ ਗਲਤੀ ਕਿਹਦੀ ਆ?
ਉਹਨਾਂ ਨੂੰ ਪੈਸੇ ਨਹੀਂ ਨਾ ਮਿਲੇਗੇ। ਹੂੰ
ਗਲਤੀ ਕਿਹਦੀ? ਇਹਨਾਂ ਦੀ ਤੁਹਾਡੀ ਇਹਨਾਂ ਦੀ ਭਰਜਾਈ ਸੀ ਉਹ,
ਗਲਤੀ ਦਲਾਸਾ ਦਿੱਤਾ ਨਾ, ਗਲਤੀ ਦਲਾਸਾ ਦਿੱਤਾ
ਹੂੰ
ਭਰਜਾਈ
ਸਾਡੀ ਕਾਹਦੀ
ਨੇ,
ਭਰਜਾਈ ਕਿਹਦੀ ਹੈ?
ਭਰਜਾਈ ਹੈ?
ਗਲਤੀ ਕਾਹਦੀ?
ਸਾਡੀ ਕਾਹਦੀ
ਦਲਾਸਾ
ਇਹਨਾਂ ਦੀ ਭਰਜਾਈ ਸੀ ਨਾ ਉਹ।
ਭਰਜਾਈ ਹੈ?
ਠੀਕ ਹੈ, ਹੁਣ ਅੱਜ ਜੋ ਵੀ ਡਿਸਪਿਊਟ ਚੱਲਦਾ ਪਿਆ ਵਾ, ਮੇਨ ਗੱਲ ਕੀ ਹੈ, ਇਹਨਾਂ ਦੀ ਭਰਜਾਈ ਦਾ ਹੀ ਪੰਗਾ ਪਿਆ। ਉਹ ਨਾ ਪਾਉਂਦੀ ਉਹਦੇ ਵਿੱਚ ਪੈਸੇ ਇਹਨਾਂ ਨੂੰ ਮਿਲਦੇ ਪਏ ਸੀ, ਪੈਸੇ ਇਹਨਾਂ ਨੂੰ ਸਟਰਕਚਰ ਦੇ ਪੈਸੇ ਮਿਲੇ ਹੋਏ ਆ ਨਾ,
ਭਰਜਾਈ ਦੇ ਨਾਮ ਵਿੱਚ ਹੈਗਾ, ਫਿਰ ਕਿਹਾ ਨਾ ਭਰਜਾਈ ਏ।
ਹੂੰ
ਉਹ ਕਿੱਦਾਂ ਮਿਲ ਗਏ ਫਿਰ? ਹੁਣ ਜ਼ਮੀਨ 'ਚ ਉਹਨਾਂ ਡਿਸਪਿਊਟ ਪਿਆ ਤਾਂ ਹੀ ਪੰਗਾ ਪਿਆ।
ਤਿੰਨਾਂ ਦੇ ਨਾਂ ਤੇ ਤਿੰਨਾਂ ਦੇ ਪਾਵਣ ਨਾ, ਇੱਕ ਨੂੰ ਦੇ ਤੋਂ ਪਿੱਛੇ ਚਲਾ
ਕਿੰਨੇ ਕਿੰਨੇ ਮਿਲੇ ਇਹਨਾਂ ਨੂੰ ਪਹਿਲਾਂ?
ਜੋ ਵੀ ਮਿਲੇ ਮੈਨੂੰ ਉਹਦੇ ਪਤਾ ਪਤਾ ਨਹੀਂ, ਏ ਬੀ ਸੀ ਜੋ ਵੀ ਪੈਸਾ ਮਿਲਿਆ ਵਾ, ਪੈਸੇ ਤਾਂ ਇਹਨਾਂ ਨੂੰ ਮਿਲੇ ਹੋਏ ਨਾ।
ਜਾਂਦਾ ਹੈ।
ਹੁਣ ਜੇ ਜਾਣ ਕੇ ਕਬਜ਼ਾ ਕਰਕੇ ਬੈਠੇ ਰਹਿਣਗੇ ਤੇ ਨੈਸ਼ਨਲ ਹਾਈਵੇ ਦਾ ਕੰਮ ਤੇ ਬੰਦ ਨਹੀਂ ਹੋਣਾ ਬਈ, ਕੰਮ ਤੇ ਚੱਲਣਾ ਵਾ। ਇਸ ਕਰਕੇ ਜੋ ਵੀ ਹੈਗਾ ਭਾਈ ਸਾਹਿਬ, ਅਸੀਂ ਹੁਣ ਵੀ ਆਏ ਵੀ ਤੁਹਾਡੇ ਅਵਾਰਡ, ਰੁੱਖਾਂ ਦਾ ਅਵਾਰਡ ਆ, ਉਹ ਹੋ ਗਿਆ ਵਾ, ਕੱਲ੍ਹ ਪਰਸੋਂ ਆਏ ਨੇ, ਸਾਨੂੰ ਪੈਸੇ ਮਿਲ ਜਾਣਗੇ, ਉਹਦੀ ਅਸੀਂ ਛੋਟ ਹੀ ਦੇ ਰਹੇ ਹਾਂ।
ਐਂ ਕੀਤਾ ਨੇ ਸਰ, ਅੱਗੇ ਵੀ ਜ਼ਮੀਨ ਅੱਗੇ ਕਬਜ਼ਾ ਲਿਆ ਨੇ, ਐਂ ਕੀਤਾ ਨੇ ਤਿੰਨ ਦਿਨ
ਇਹ ਕੀਤਾ ਹਾਂ, ਇਹਨਾਂ ਕਿਹਾ
ਦੇਖੋ, ਜੋ ਮੇਰੀ
ਤੱਕ ਅੱਗੇ ਵੀ
ਸ਼ਾਮ
ਗੱਲ ਸੁਣ,
ਲਈ ਨੇ ਮੋਹਲਤ,
ਨੂੰ ਚਾਰ ਵਜੇ ਆਓ, ਪੈਸੇ ਪਾਵਾਂਗੇ।
ਮੇਰੀ ਗੱਲ ਸੁਣ, ਆਪਾਂ ਲੜਾਈ ਝਗੜਾ ਕਰਨ ਨਹੀਂ ਆਏ, ਆਪਾਂ ਆਏ ਆ ਇਹਨਾਂ ਨੂੰ ਪਹਿਲਾਂ ਵੀ ਕਹਿ ਕੇ ਇੱਕ ਮਹੀਨਾ ਪਹਿਲਾਂ।
ਇੱਕ ਰੁਪਈਆ ਨਹੀਂ ਪਾਉਂਦੇ ਪਏ। ਨਹੀਂ, ਮੁਲਾਜ਼ਮ ਲੈ ਕੇ ਆਏ ਤੁਸੀਂ, ਲੜਾਈ ਝਗੜਾ ਕਰਨ ਆਏ ਜੇ।
ਨਹੀਂ, ਦੇਖੋ, ਮੁਲਾਜ਼ਮ ਦੇ ਨਾਲ ਹੋਣੇ ਹੋਣੇ ਜਿੱਥੇ ਅਸੀਂ ਹੋਣਾ, ਮੁਲਾਜ਼ਮ ਹੋਣੇ ਹੋਣੇ ਭਾਈ ਸਾਹਿਬ, ਉਹ ਤਾਂ ਗੱਲ ਕੋਈ ਨਹੀਂ ਹੈਗੀ।
ਹਾਂਜੀ, ਨਹੀਂ, ਅੱਗੇ ਵੀ
ਨਹੀਂ, ਧੱਕਾ ਹੀ ਕਰਦੇ
ਤੁਸੀਂ ਬਾਕੀ
ਤਿੰਨ ਸਾਲ ਹੋ ਗਏ ਨੇ ਆਉਂਦੇ ਹੀ ਪਏ ਨੇ ਜੈਕਪਾਲ, ਐਡੀ ਗੱਲ ਨਹੀਂ, ਅੱਗੇ ਨਹੀਂ ਆਉਂਦੇ, ਅੱਗੇ ਵੀ ਆਉਂਦੇ ਹੀ ਪਏ ਨੇ।
ਨਹੀਂ, ਜੈਕਪਾਲ ਹੁੰਦਾ ਪਿਆ, ਠੀਕ ਹੈ, ਜੈਕਪਾਲ ਨੇ ਕੰਮ ਕਰਨਾ ਨਾ, ਠੇਕੇਦਾਰ ਨੇ ਕੰਮ ਕਰਨਾ ਕਰਨਾ ਉਹਨੇ ਕਿਹਾ ਮੈਂ ਜ਼ਮੀਨ ਤੋਂ ਮੈਂ ਕੰਮ ਕਰਾਂ, ਉਹ ਕਿੱਦਾਂ ਕਹੂ ਮੈਂ ਕੰਮ ਨਹੀਂ ਕਰਨਾ?
ਮੈਂ ਕਹਿੰਦਾ ਮੈਂ ਤਾਂ ਰੂੰਗਾ ਜਾ ਕੇ ਜੇ ਮੇਰੀ ਉਹ ਜ਼ਮੀਨ ਨਹੀਂ ਗਈ, ਮੇਰੀ ਤੇ ਨੌਕਰੀ ਯਾਰ ਉਹ
ਇਹ ਇਹਨੇ ਇਹ ਤੁਹਾਡੇ ਕੋਲ ਤਾਂ ਨਹੀਂ ਆਇਆ ਕਹਿਣ ਵਾਸਤੇ, ਇਹ ਡੀਸੀ
ਸਰ,
ਮੇਰਾ ਕਿੱਥੇ
ਸਾਹਿਬ
ਨੌਕਰੀ ਕਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਹਿੰਦੇ ਮੈਂ ਪੈਸੇ ਅੱਜ ਦਵਾ ਦੇਣਾ, ਅੱਜ ਦਵਾ ਦੇਣਾ, ਕਿੰਨਾ ਟਾਈਮ ਹੋ ਗਿਆ ਹੈ?
ਉਹ ਪੈਸੇ ਉਹਨੇ ਨਹੀਂ ਪਾਉਣੇ।
ਇਹਨਾਂ ਖੁਦ ਕਿਹਾ ਅਸੀਂ ਨਾਲ ਤੁਹਾਡੇ ਚੱਲਨੇ ਆ, ਨਾਲ ਨਹੀਂ
ਮੇਰੇ ਪਾਣ ਨਾਲ ਪੈਸੇ ਥੋੜੀ ਹੈਗੇ ਨੇ, ਮੇਰੇ ਪਾਣ ਨਾਲ ਪੈਸੇ
ਤੁਸੀਂ ਕਹਿੰਦੇ
ਗਏ, ਆਣ ਕੇ ਜੁੱਤੇ
ਹੈਗੇ ਨੇ।
ਸਾਨੂੰ ਪੰਡਾ ਪੈਸੇ ਦੇ ਦੇ, ਸਾਡੇ ਕੋਈ ਆਏ ਨਹੀਂ
ਮਾਰੇ। ਕਹਿੰਦੇ ਚੋਰ ਹੈਗੇ ਨੇ
ਤੁਸੀਂ ਕਿਹਾ ਤੁਸੀਂ ਕਿਹਾ ਸੀ
ਖਾਤੇ 'ਚ ਪੈਸੇ।
ਤਾਂ ਤਾਂ ਹੀ ਨਹੀਂ ਜਾਂਦੇ।
ਨਾਲ ਚੱਲਣੇ, ਪੈਸੇ ਦਵਾਉਣੇ ਤੁਹਾਨੂੰ।
ਕਹਿੰਦੇ ਸੀ ਪੈਸੇ ਦਵਾਣੇ ਆ
ਹਾਂਜੀ, ਕਹਿੰਦੇ ਨਾਲ ਅਸੀਂ ਤੁਹਾਡੇ ਨਾਲ ਹੀ।
ਸਰ ਮੇਰੇ ਕੋਲ ਰਿਕਾਰਡਿੰਗ ਪਈ ਹੈ, ਇਹਨਾਂ ਦੇ ਭਰਾ ਸੋਨਾ ਸਿੰਘ ਨੇ ਮੈਨੂੰ ਖੁਦ ਕਿਹਾ ਕਿ ਮੇਰਾ ਮੇਰਾ ਮੇਰੇ ਵੱਲੋਂ ਕਬਜ਼ਾ ਲੈ ਲਿਆ ਜਾਵੇ, ਮੈਨੂੰ ਉੱਥੇ ਜਾ ਕੇ ਤੁਸੀਂ ਲਿਖ ਕੇ ਦੇ ਦਿਓ।
ਤੁਹਾਡੇ ਨਾਲ, ਡੀਆਰ ਦੇ ਕੋਲ ਪੈਸੇ ਪਵਾਉਣੇ, ਤੁਹਾਡੇ ਨਾਲ ਗਏ ਨੇ।
ਮੈਂ ਕਿਹਾ ਮੈਂ ਲਿਖ ਕੇ ਦੇ ਦਾਂਗਾ, ਤੇ ਜਿੰਨਾ ਦਿੱਤਾ ਹੈ ਲਿਖ ਕੇ ਪਤਾ ਕਰ ਲਓ ਕਿ ਮੈਂ ਲਿਖ ਕੇ ਦੇ ਦਿੱਤਾ ਹੈ। ਹੁਣ ਉਸ ਤੋਂ ਬਾਅਦ ਇਹਨਾਂ ਨੇ ਹਾਈ ਕੋਰਟ 'ਚ ਰਿਟ ਪਾਈ ਕਿ ਕੇਸ ਕੀਤਾ ਡੀਆਰਓ, ਉਧਰੋਂ ਜਸਵੀਰ ਕੌਰ ਕੇਸ ਕਰਦੀ ਪਈ, ਦੋਵਾਂ ਦੇ ਡਿਸਪਿਊਟ ਵਿੱਚ ਕੋਰਟ 'ਚ ਪੈਸਾ ਜਮ੍ਹਾਂ ਹੋ ਜਾਏਗਾ।
ਇਹਨਾਂ ਦਾ ਫੈਮਿਲੀ ਡਿਸਪਿਊਟ ਆ, ਇਹ ਜਾ ਕੇ ਜਾ ਕੇ ਜੱਜ ਸਾਹਮਣੇ ਪੇਸ਼ ਹੋਣ ਜਾ ਕੇ।
ਫੈਮਿਲੀ ਡਿਸਪਿਊਟ ਹੈ, ਮੈਨੂੰ ਨਹੀਂ ਪਤਾ, ਮੇਰੇ ਕੋਲ ਨਾ ਕੋਈ ਕਾਗਜ਼ ਹੈ ਨਾ ਕੋਈ ਕੁਛ ਹੈ।
ਉਹਦਾ ਨਾਮ ਵਿੱਚ ਹੋਵੇ ਤਾਂ ਫੇਰ ਹੀ ਹੋਵੇ ਨਾ ਫੈਮਿਲੀ ਵਾਲਾ, ਉਹਦਾ ਨਾਮ ਹੀ ਜਦੋਂ ਹੋਵੇ ਉਹਦੇ ਵਿੱਚ।
ਆ ਤੁਹਾਡੇ ਕੋਲ ਕਾਗਜ਼ ਪਿਆ ਆ, ਆਹ ਬੰਦੇ ਦਾ ਨਾਮ ਲਿਖਿਆ ਜਸਵੀਰ ਕੌਰ ਵਾਈਫ ਆਫ ਜੋ ਵੀ
ਨਹੀਂ,
ਹੂੰ ਹੂੰ
ਤਰਸੇਮ ਸਿੰਘ। ਮੈਂ ਨਹੀਂ ਕੌਣ ਤਰਸੇਮ ਸਿੰਘ ਕੌਣ ਹੈ ਜੀ ਤੁਹਾਡਾ?
ਉਹ ਸਾਡਾ ਬ੍ਰਦਰ ਸੀਗਾ,
ਦੇਖੋ ਹੁਣ ਇਹਨਾਂ ਦਾ ਆਪਣਾ ਫੈਮਿਲੀ ਡਿਸਪਿਊਟ ਹੈ,
ਉਹ ਤਾਂ ਫੌਤ ਹੋਇਆ ਬਹੁਤ ਚਿਰ ਦਾ।
ਉਹ ਮਰ ਚੁੱਕਾ, ਗਾਂ ਚਲੀ ਗਈ,
ਮਕਾਨ ਦਾ ਪੈਸਾ ਇਹਨਾਂ ਨੂੰ ਮਿਲ ਚੁੱਕਿਆ ਹੈ।
ਹੂੰ
ਹੁਣ ਇੱਥੇ
ਮਕਾਨਾਂ ਦਾ ਪੈਸਾ ਇਹਨਾਂ ਨੂੰ ਮਿਲ ਚੁੱਕਿਆ ਹੈ।
ਇਹ ਕਹਿੰਦੇ ਵੀ ਮੇਰੇ ਨਾਮ ਜ਼ਮੀਨ ਆ, ਮੇਰੇ ਨਾਲ ਰਜਿਸਟਰੀ ਆ, ਇੰਤਕਾਲ ਮੇਰੇ ਨਾਮ ਆ, ਜਿਸ ਔਰਤ ਨੇ ਕੀਤਾ ਇਹ।
ਸਰ, ਇਹੀ ਕੋਰਟ 'ਚ ਸਾਬਿਤ ਕਰ ਦੇਣ ਕਿ ਪੈਸਾ ਇਹਨਾਂ ਨੂੰ ਮਿਲੇਗਾ, ਇਹਨਾਂ ਦਾ ਪੈਸਾ ਕੌਣ ਲੈ ਸਕਦਾ?
ਨਹੀਂ, ਕੋਰਟ ਵਿੱਚ ਨਹੀਂ ਆ ਨਾ, ਸਵੇਰੇ ਇਦਾਂ ਕਰਨਾ, ਡੀਸੀ ਸਾਹਿਬ ਕੋਲ ਚਲੇ ਜਾਣਾ ਯਾਰ।
ਹੂੰ
ਡੀਸੀ ਸਾਹਿਬ ਦਰਵਾਜ਼ੇ ਬੰਦ ਨਹੀਂ ਗਏ, ਡੀਸੀ ਸਾਹਿਬ ਚੌਵੀ ਘੰਟੇ ਜਦੋਂ ਮਰਜ਼ੀ ਕਹਿੰਦੇ ਫਰਿਆਦ ਲੈ ਕੇ ਆਓ, ਸੁਣਦੇ ਪਏ ਨਾ।
ਅਸੀਂ ਅੱਜ
ਹੂੰ
ਡੀਸੀ ਸਾਹਿਬ ਬੈਠੇ, ਜਾ ਕੇ ਗੱਲ ਕਰਨ, ਸਾਡਾ ਫੈਸਲਾ ਵਾ। ਉਹ ਡੀਸੀ ਸਾਹਿਬ ਜੱਜ ਸਾਹਿਬ ਨੂੰ ਕਹਿਣ, ਜੋ ਵੀ ਹੈਲਪ ਕਰਨ ਕਰਨਗੇ।
ਜਿੰਨੀ ਕੀ ਹੈਲਪ ਕਰ ਸਕਦੇ ਕਰਨਗੇ।
ਦੋ ਤਿੰਨ ਘੰਟੇ ਚਾਰ ਪਰਸੋਂ ਬੈਠੇ ਰਹੇ ਨੇ, ਕੋਈ ਨਾ ਤੇ ਸੁਣੀ ਕਿਸੇ ਨੇ।
ਉਹ ਤਾਂ ਮਨਾ ਨਹੀਂ ਕਰਦੇ ਪਏ ਨਾ। ਜੇ ਤੁਸੀਂ ਤੁਹਾਡੇ ਘਰ ਹੀ ਬੈਠੇ ਬੈਠੇ ਸਾਰਾ ਕੰਮ ਹੋ ਜੂ ਆਪਣੇ ਆਪ, ਵੀ ਜਿਹਨੂੰ ਲੋੜ ਹੋ ਆਪੇ ਸਾਡੇ ਕੋਲ ਆ ਜਾਊਗਾ, ਉਹ
ਸਾਰਾ ਦਿਨ ਲੈ ਗਏ ਪਰਸੋਂ।
ਚਲੋ ਦਿਓ ਟਾਈਮ ਜੀ, ਜਾਣਗੇ ਅਸੀਂ ਵੀ ਨਾਲ ਜਾਵਾਂਗੇ, ਦਿਓ ਟਾਈਮ ਇਹਨਾਂ ਨੂੰ।
ਤੇ ਪੋਸੀਬਲ ਨਹੀਂ ਹੈਗੀ।
ਟਾਈਮ ਟਾਈਮ ਦਿੰਦੇ ਹੀ ਨਹੀਂ।
ਟਾਈਮ ਅਸੀਂ ਥੋੜ੍ਹੀ ਦੇਣਾ, ਟਾਈਮ ਤੁਸੀਂ ਲੈਣਾ ਕਾਕਾ ਡੀਸੀ ਸਾਹਿਬ ਕੋਲ ਜਾ ਕੇ। ਪੱਤਰਕਾਰ ਸਾਹਿਬ, ਟਾਈਮ ਅਸੀਂ ਦੇਣ ਵਾਲੇ ਨਹੀਂ ਗੇ, ਡੀਸੀ ਸਾਹਿਬ ਨੇ ਟਾਈਮ ਦੇਣਾ।
ਨਹੀਂ, ਤੁਸੀਂ ਕਹਿ ਸਕਦੇ ਆ ਨਾ ਅਸੀਂ ਅੱਜ ਕਬਜ਼ਾ ਕਰਨ ਗਏ ਸੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾਗਾ,
ਤੁਸੀਂ ਜਾਓ ਡੀਸੀ,
ਸਾਡੀ ਗੱਲ ਪਹੁੰਚ ਗਈ।
ਤੁਸੀਂ ਡੀਸੀ ਸਾਹਿਬ ਨਾਲ ਗੱਲ ਕਰ ਲਓ। ਤੁਸੀਂ ਪੱਤਰਕਾਰ, ਤੁਹਾਡੇ ਤੇ ਹੋਣਾ, ਤੁਹਾਡੇ ਕੋਲ ਫੋਨ ਨੰਬਰ ਹੋਣਾ ਡੀਸੀ ਸਾਹਿਬ ਦਾ, ਤੁਸੀਂ ਗੱਲ ਕਰੋ ਡੀਸੀ ਸਾਹਿਬ ਨਾਲ।
ਉਹ ਤਾਂ ਅਸੀਂ ਬਹਿ ਕੇ ਗੱਲ ਕਰਾਂਗੇ ਨਾ ਸਾਰੇ।
ਔਰ ਜੋ ਵੀ ਆ ਜਾ ਕੇ ਗੱਲ ਕਰਕੇ, ਜੋ ਵੀ ਆ ਡਿਸਪਿਊਟ ਤੇ ਬਹਿ ਕੇ ਗੱਲ ਹੋਣਾ। ਇਹ ਹੁਣ ਜਾਂ ਕਿਤੇ ਜਾਣ ਵੀ ਇੱਥੇ ਬੈਠੇ ਆ ਜੀ ਅਸੀਂ, ਜਿਹਨੂੰ ਲੋੜ ਹੋਈ ਆਪੇ ਆ ਜਾਊਗਾ।
ਉਹ ਅਸੀਂ ਤਾਂ ਰੋਜ਼ ਜਾਈਦਾ, ਅੱਜ ਨਹੀਂ ਜਾਣਾ ਸੀ।
ਇਦਾਂ ਕੋਈ ਮਸਲਾ ਨਹੀਂ ਹੱਲ ਹੋਣਾ। ਜੋ ਅਦਾਲਤ 'ਚ ਕੇਸ ਚੱਲਦਾ ਪਿਆ ਉਹ ਅਦਾਲਤ ਦੇ ਥਰੂ ਹੋਣਾ। ਡੀਸੀ ਸਾਹਿਬ ਕੀ ਇਹਨਾਂ ਦੀ ਮਦਦ ਕਰ ਸਕਦੇ ਆ, ਉਹ ਡੀਸੀ ਸਾਹਿਬ ਹੀ ਕਹਿ ਸਕਦੇ ਆ। ਐਸਡੀ ਸਾਹਿਬ ਬੈਠੇ ਆ, ਐਸਡੀ ਸਾਹਿਬ ਨਾਲ ਗੱਲ ਕਰ ਲੈਣ, ਜੋ ਵੀ ਹੈਗਾ।
ਇਹ ਤਾਂ
ਬਾਕੀ ਜ਼ਮੀਨ ਇਹਨਾਂ ਨੂੰ ਖਾਲੀ ਕਰਨੀ ਪੈਣੀ, ਚਾਹੇ ਅੱਜ ਕਰਨ ਚਾਹੇ ਕੱਲ੍ਹ ਕਰਨ।
ਹੂੰ
ਰੋਡ ਬੰਨੀ ਬੰਨੀ ਆ, ਰੋਡ ਰੁਕਣੀ ਨਹੀਂ ਹੈਗੀ, ਉਹ ਤੁਹਾਨੂੰ ਪਤਾ ਇਸ ਗੱਲ ਦਾ।
ਠੀਕ ਆ ਜੀ, ਠੀਕ ਆ ਜੀ, ਧੰਨਵਾਦ। ਜੇ ਹੁਣ ਉਹ ਕਹਿੰਦੇ ਵੀ ਅਸੀਂ ਅ- ਅਦਾਲਤ ਦੇ ਵਿੱਚ ਪੈਸੇ ਦੇਣੇ ਆ, ਦਿੱਤੇ ਹੋਏ ਆ, ਉਹ ਤੁਹਾਡਾ ਆਪਦਾ ਫੈਮਿਲੀ ਮੈਟਰ ਆ।
ਉਹ ਨਾ ਜੀ, ਇਹ
ਹੁਣ ਦੱਸੋ ਤੁਸੀਂ ਕੀ ਕਹਿਣਾ?
ਇਹ ਲਾਰੇ ਤੇ ਲਾਰਾ ਲੱਗਦਾ ਲੱਗੀ ਜਾਂਦਾ ਹੈ।
ਹੂੰ
ਕੋਈ ਜਸਵੀਰ ਕੌਰ ਦੇ ਨਾਂ ਸਾਨੂੰ ਵਿਖਾਉਣ ਕੋਈ ਰਜਿਸਟਰੀ
ਸਾਨੂੰ ਵੀ ਟਾਈਮ ਚਾਹੀਦੇ
ਆ ਜਿਹੜਾ ਤੁਹਾਨੂੰ ਚੈੱਕ ਦਿੱਤਾ ਹੋਇਆ, ਆ ਜਿਹੜਾ ਤੁਹਾਨੂੰ ਚੈੱਕ ਦਿੱਤਾ ਹੋਇਆ, ਇਹ ਪੈਸੇ
ਵਗੈਰਾ ਕੁਛ ਵੀ। ਹਾਂਜੀ,
ਧੱਕਾ ਬਾਹਲਾ ਹੀ ਕਰਦੇ ਨੇ ਨਾ, ਅੱਗੇ ਧੱਕਾ ਕਰ
ਕਿੱਥੇ ਆ?
ਇਹ ਕੋਰਟ 'ਚ ਨੇ,
ਫਿਰ ਆ
ਅੱਛਾ, ਕੋਰਟ ਦੇ ਵਿੱਚ ਆ। ਤੇ ਕੋਰਟ ਵਿੱਚ ਤੁਹਾਡਾ ਕੋਈ ਵਕੀਲ ਕੀਤਾ ਹੋਇਆ?
ਵਕੀਲ ਕੀਤਾ ਵਾ।
ਉਹਨੇ ਤੁਹਾਨੂੰ ਦੱਸਿਆ ਨਹੀਂ ਵੀ ਇਹ ਪੈਸੇ ਹੈਗੇ ਆ ਕਿ ਨਹੀਂ ਹੈਗੇ?
ਪੈਸੇ ਤਾਂ ਦੱਸਦੇ ਨੇ ਵੀ ਹੈਗੇ ਨੇ, ਪਰ ਸਾਨੂੰ ਮਿਲਣ ਤਾਂ ਫੇਰ ਹੀ ਹੈ, ਐਵੇਂ ਕਬਜ਼ਾ ਤਾਂ ਥੋੜ੍ਹਾ ਕੀਤੀ ਜਾਣ ਦੇ।
ਹੂੰ
ਸਾਨੂੰ ਜਿੰਨਾ ਚਿਰ ਕਬਜ਼ਾ ਦਿੱਤਾ ਉਹਨਾਂ ਚਿਰ ਅਸੀਂ ਨਹੀਂ, ਮਤਲਬ ਸਾਨੂੰ ਪੈਸਾ ਨਹੀਂ ਮਿਲਿਆ ਉਹਨਾਂ
ਅੱਗੇ ਅਸੀਂ ਕਬਜ਼ਾ ਦਿੱਤਾ ਹੈ, ਉਹ ਵੀ ਰੱਪੀ ਤੌਰ
ਹੂੰ
ਚਿਰ ਕਬਜ਼ਾ ਨਹੀਂ ਅਸੀਂ ਦੇਣਾ।
ਫੈਸਲਾ ਕਰਨ ਵਾਲੇ ਵੀ ਸਾਰੇ
ਰੱਪੀ ਤੌਰ ਕਬਜ਼ਾ ਦਿੱਤਾ ਹੈ,
ਹੂੰ
ਮੁਲਾਜ਼ਮ ਹੀ ਹੁੰਦੇ ਨੇ, ਔਰ ਕੋਈ ਜੋ ਵੀ ਇਹ ਕਬਜ਼ੇ ਕਰਾਉਣ ਵਾਲੇ ਸਾਰੇ ਇਹੀ।
ਤੇ ਹੁਣ ਇਸ ਘਰ ਦਾ ਵੀ ਕਬਜ਼ਾ ਕੀਤੀ ਜਾਂਦੇ ਨੇ, ਤੇ ਫਿਰ ਇਸ ਤਰ੍ਹਾਂ ਤਾਂ ਫਿਰ ਸਾਨੂੰ ਪੈਸਾ ਹੀ ਨਹੀਂ ਮਿਲਣਾ ਕੱਲ੍ਹ ਨੂੰ।
ਉਹ ਕਹਿ ਨੀ
ਹਨ
ਤੁਹਾਡਾ ਕਹਿਣਾ ਜਿਹਨੇ ਤੁਹਾਨੂੰ ਪੈਸੇ ਨਹੀਂ ਮਿਲਦੇ ਤੁਸੀਂ ਕਬਜ਼ਾ ਨਹੀਂ ਦੇਣਾਗਾ।
ਉਹਨਾਂ ਚਿਰ ਅਸੀਂ ਨਹੀਂ ਦੇਣਾ ਜੀ।
ਹਾਂਜੀ, ਨਹੀਂ ਕਬਜ਼ਾ ਨਹੀਂ ਅਸੀਂ ਦੇਣਾ।
ਹਾਂ
ਤੁਸੀਂ
ਹਾਂਜੀ, ਕਬਜ਼ਾ ਅਸੀਂ ਨਹੀਂ ਦੇਣਾ ਉਹਨਾਂ ਚਿਰ।
ਆ, ਠੀਕ ਆ ਜੀ।
ਰੋਡ ਰੁਕਦਾ ਪਿਆ ਨਾ।
ਕੀ ਨਾਂ ਤੁਹਾਡਾ?
ਬਾਅਦ ਦੇ ਵਿੱਚ ਦੇਖੋ ਜੀ, ਮੈਂ ਅੰਕੁਸ਼ ਸਿੰਘ, ਮੈਂ ਇੱਥੇ ਬਤੌਰ ਡਿਊਟੀ ਮੈਜਿਸਟ੍ਰੇਟ ਆਇਆ ਹੋਇਆ।
ਇਹ ਕੀ ਰੌਲਾ ਕੀ ਮਾ- ਮਾਮਲਾ ਕੀ ਆ?
ਇਹ ਦੇਖੋ ਜੀ, ਲੈਂਡ ਜਿਹੜੀ ਹੈ ਐਕਵਾਇਰ ਹੋ ਚੁੱਕੀ ਹੈ ਸਰਕਾਰੀ।
ਹੂੰ ਹੂੰ
ਹੁਣ ਇੱਦਾਂ ਹੈ ਕਿ ਜਿਹੜੇ ਪੈਸੇ ਰਿਲੀਜ਼ ਵੀ ਹੋ ਚੁੱਕੇ ਨੇ ਸਰਕਾਰ ਵੱਲੋਂ।
ਹੂੰ
ਹੁਣ ਇਹਨਾਂ ਦੇ ਫੈਮਿਲੀ ਡਿਸਪਿਊਟ ਕਰਕੇ ਅਦਾਲਤ ਦੇ ਵਿੱਚ ਇਹਨਾਂ ਦੇ ਪੈਸੇ ਜਿਹੜੇ ਨੇ ਉਹ ਜਮ੍ਹਾਂ ਹੋ ਗਏ ਨੇ।
ਹੂੰ
ਉਹ ਜਦੋਂ ਅਦਾਲਤ ਫੈਸਲਾ ਦਊਗੀ ਤੇ ਬਾਅਦ 'ਚ ਇਹਨਾਂ ਦੇ ਪੈਸੇ ਜਿਹੜੇ ਇਹਨਾਂ ਨੂੰ ਮਿਲ ਜਾਣਗੇ। ਠੀਕ ਆ ਜੀ। ਸਾਈਮਲਟੇਨੀਅਸਲੀ ਇੱਥੇ ਸਰਕਾਰੀ ਕੰਮ ਵੀ ਹੈਗਾ ਤੇ ਲੈਂਡ ਐਕਵਾਇਰ ਵੀ ਕਰਨੀ ਆ।
ਹੂੰ
ਠੀਕ ਆ ਜੀ। ਉਹ ਬਸ ਇਸੇ ਚੱਕਰਾਂ ਕਰਕੇ ਇਹ ਕਹਿ ਰਹੇ ਨੇ ਕਿ ਸਾਨੂੰ ਸਾਡੇ ਪੈਸੇ ਨਹੀਂ ਮਿਲੇ, ਇਸ ਕਰਕੇ ਤੁਹਾਨੂੰ ਲੈਂਡ ਐਕਵਾਇਰ ਕਰਨ ਨਹੀਂ ਦੇਣੀ।
ਉਹਨਾਂ ਦਾ ਕਹਿਣਾ ਕਿ ਜਿਹੜੇ ਅ, ਕੇਸ ਕੀਤਾ ਉਹਦਾ ਨਾ ਤਾਂ ਕੋਈ ਨਾਮ ਆ, ਨਾ ਕੋਈ ਵਿੱਚ ਹੈਗਾ, ਤੇ ਉਹ ਉਹ ਕੋਈ ਵੀ ਪਿੰਡ ਦੇ ਵਿੱਚੋਂ ਵਿੱਚ ਕੋਈ ਉੱਠ ਕੇ ਕੋਈ ਕੇਸ ਕਰ ਦੂਗਾ ਤੇ ਇਸ ਤਰ੍ਹਾਂ ਦੇ ਫਿਰ ਕਿਸੇ ਦੀ ਵੀ ਜ਼ਮੀਨ ਤੇ ਹੋ ਜੂ ਕਬਜ਼ਾ ਹੋ ਜੂ ਫਿਰ।
ਠੀਕ ਆ ਜੀ। ਹੂੰ ਨਹੀਂ ਜੀ, ਇਹ ਇਹਨਾਂ ਦਾ ਆਪ ਆ- ਆਪਸੀ ਕੋਈ ਫੈਮਿਲੀ ਡਿਸਪਿਊਟ ਆ। ਸਾਨੂੰ ਸਾਡੇ ਉੱਚ ਅਧਿਕਾਰੀਆਂ ਤੋਂ ਆਰਡਰ ਆਏ ਨੇ।
ਹੂੰ
ਉਹਨਾਂ ਦਾ ਕਹਿਣਾ ਇਹੀ ਹੈ ਕਿ ਇਹਨਾਂ ਨੂੰ ਪੇਮੈਂਟ ਰਿਲੀਜ਼ ਹੋ ਚੁੱਕੀ ਹੈ, ਬਸ ਉਹ ਕੋਰਟ ਦੇ ਵਿੱਚ ਹੁਣ ਜਮ੍ਹਾਂ ਹੈਗੀ ਆ।
ਹੂੰ
ਇਹਨਾਂ ਦੀ ਪੇਮੈਂਟ ਸੇਫ ਹੈ, ਇਹਨਾਂ ਨੂੰ ਜਦੋਂ ਫੈਸਲਾ ਆਏਗਾ, ਇਹਨਾਂ ਨੂੰ ਪੇਮੈਂਟ ਇਹਨਾਂ ਦੀ ਮਿਲ ਜਾਊਗੀ। ਆਪਾਂ ਆਪਦਾ ਸਰਕਾਰੀ ਕੰਮ ਕਰਨ ਆਏ ਆ, ਜੋ ਕਿ ਇਹ ਵਿੱਚ ਅੜਚਨ ਕਰ ਰਿਹਾ। ਆਪਾਂ ਇਹਨਾਂ ਨੂੰ ਪਿਆਰ ਨਾਲ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਹਿਲੇ ਮੰਨ ਗਏ, then ਆਪਾਂ ਇਹ ਸਟਰਕਚਰ ਵੀ ਅਬੋਲਿਸ਼ ਕਰ ਦੇ ਡਿਮੋਲਿਸ਼ ਕਰ ਦਿੱਤੇ, ਲੇਕਿਨ ਬਾਅਦ ਦੇ ਵਿੱਚ ਫਿਰ ਇਹਨਾਂ ਦਾ ਕੋਈ ਭਰਾ ਆ ਕੇ ਫਿਰ ਥੋੜ੍ਹੀ ਅੜਚਨ ਪੈਦਾ ਕਰ ਰਿਹਾ। ਦੇਖੋ ਜੀ, ਆਪਾਂ ਤੇ ਬਹੁਤ ਪਿਆਰ ਨਾਲ ਕੰਮ ਕਰਨ ਆਏ ਆ ਜੀ।
ਹੁਣ ਟਾਈਮ ਦੇ ਰਹੇ ਹੋ?
ਇਹ ਮੇਰੇ ਨਾਲ ਗਿਣਤੀ ਦੇ ਚਾਰ ਜਣੇ ਆਏ ਨੇ ਅ, ਪੁਲਿਸ ਵਾਲੇ, ਤੇ ਆਪਾਂ ਤੇ ਪਿਆਰ ਨਾਲ ਕੰਮ ਕਰਨ ਆਏ ਸੀ, ਲੇਕਿਨ ਇਹ ਥੋੜ੍ਹੀ ਹੁਣ ਅੜਚਨ ਕਰ ਰਹੇ ਆ।
ਹੂੰ ਹੂੰ
ਚਲੋ ਕੋਈ ਨਹੀਂ, ਆਪਾਂ ਵੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਜਲਦੀ ਇਹਨਾਂ ਨੂੰ ਸੈਟੀਸਫਾਈ ਕਰਕੇ ਹੀ ਅੱਗੇ ਆਪਾਂ ਕਾਰਵਾਈ ਕਰਾਂਗੇ ਜੀ। ਠੀਕ ਆ ਜੀ।
ਠੀਕ ਹੈ, ਧੰਨਵਾਦ।
ਹਾਂਜੀ, ਠੀਕ।